ਇਹਨੇ ਤਾਲਾ ਤੇ ਇਹਨਾਂ ਤੋੜ ਕੇ ਸੁੱਟਿਆ, ਤੇ ਤਾਲਾ ਲੱਗਿਆ, ਤਾਲਾ ਲਾਇਆ। ਉਹ ਬੰਦੇ ਸਾਹਮਣੇ ਕੋਠੀ 'ਚ ਵੜੇ ਜੇ ਲੁਕੇ। ਉਹ ਸਾਹਮਣੇ ਕੋਠੀ 'ਚ ਵੜ ਗਏ। ਹਾਂਜੀ, ਹਾਂਜੀ, ਕੈਮਰੇ ਸਭ ਕੁਝ ਹੈਗਾ ਵੇਖੋ। ਹਾਂਜੀ, ਇਹਦੇ 'ਚ ਵੜੇ। ਲਾ ਉਹ ਲਾਈਵ। ਆਹ ਵੇਖੋ ਭਾਈ। ਦੇਖੋ ਤਾਲਾ ਤੋੜ ਕੇ। ਗ੍ਰਾਈਂਡਰ ਅੰਦਰ ਤਾਲਾ ਤੋੜ ਕੇ। ਕੋਰਟ ਸਟੇ ਚੱਲਦਾ ਭਾਜੀ, ਤੇ ਇਹ ਕੋਰਟ 'ਚ ਮੈਟਰ ਚੱਲਦਾ, ਸਾਡਾ ਵੀ ਉੱਪਰ ਵਾਲਿਆਂ ਦਾ ਮੇਰਾ ਵੀ। ਤੇ ਇਹਨਾਂ ਨੇ ਆਖਿਆ ਕਿ ਬਾਬੂ ਨੇ ਸਾਡੇ ਬਾਹਰ ਗਏ ਘਰੇ, ਮੈਂ ਤਾਂ ਦੁਕਾਨ ਤੇ ਬੈਠਾ, ਮੈਂ ਕੈਮਰੇ ਵੇਖਣ ਲਿਆ। ਜਦੋਂ ਇਹਨਾਂ ਬਾਹਰਲਾ ਤਾਲਾ ਤੋੜਿਆ, ਸਾਨੂੰ ਦਵਾ ਦਵ ਇੱਥੇ ਆ ਕੇ ਬੰਦੇ। ਭਾਜੀ, ਇਹਦੀ ਮਾਸੀ ਹੈਗੀ ਕਿ ਨਹੀਂ ਹੈਗੀ, ਇਹਨੇ ਕਿਰਾਏ ਤੇ ਦਿੱਤੀ ਸੀ ਸਾਨੂੰ। ਤੇ ਸਾਡੇ ਕੋਰਟ ਤੇ ਸਟੇ ਲਾਇਆ, ਸਾਨੂੰ ਕਹਿੰਦਾ ਕੋਠੀ ਖਾਲੀ ਕਰ। ਨਹੀਂ ਤਾਂ ਦਬਾਅ ਪਾਉਂਦਾ ਸਾਡੇ ਤੇ।
ਨਹੀਂ, ਤੁਸੀਂ ਤੁਹਾਡਾ ਕਿਰਾਏਦਾਰ ਜੇ?
ਅਸੀਂ ਕਿਰਾਏਦਾਰ ਆ। ਹਾਂਜੀ, ਕਿਰਾਏਦਾਰ ਆ ਭਾਜੀ। ਤੇ ਕਿਰਾਏਦਾਰ ਆ ਥੋੜੀ ਕੋਠੀ ਤੋੜ ਦੇਗਾ, ਤਾਲੇ ਤੋੜ ਕੇ ਬਾਹਰ ਵੜ ਜੂਗਾ ਅੰਦਰ। ਮੇਰਾ ਸੋਨੇ ਦਾ ਸਮਾਨ ਭਾਜੀ, ਸਟੇ ਆ ਭਾਜੀ ਸਾਡੇ ਕੋਲ। ਆਹ ਵੇਖੋ ਤਾਲੇ, ਵੇਖੋ ਕਿੰਨਾ ਤਾਲਾ ਭੰਨਦੇ ਬੂਹਾ।
ਹਾਂਜੀ।
ਇਹਨਾਂ ਕੋਲ ਸਾਡੇ ਕੋਲ ਗੂਗਲ ਪੇ ਪੇਮੈਂਟਾਂ ਕੀਤੀਆਂ ਨਾ, ਉਹ ਸਾਰੇ ਰਿਕਾਰਡ ਲੈ ਕੇ ਆਓ।
ਜੋ ਵੀ ਹੈਗਾ ਉਹ ਲੈ ਆਓ। ਕਿਰਾਏ ਦਾ ਜੋ ਵੀ ਹੈਗਾ ਰਿਕਾਰਡ। ਹੁਣ ਤੁਸੀਂ ਹੁਣ ਫਿਲਹਾਲ ਜਿਹੜਾ
ਹਾਂਜੀ ਭਾਜੀ, ਰਹਿ ਰਹੇ।
ਸਰ, ਆਪਣਾ ਨਾਮ ਦੱਸ ਕੇ ਕੀ?
ਮੇਰਾ ਨਾਮ ਰਵੀ ਕੁਮਾਰ, ਪੁੱਤਰ ਸ਼੍ਰੀ ਪ੍ਰਕਾਸ਼ ਚੰਦ, ਜੋ ਕਿ ਮੈਂ ਮਕਾਨ ਮਾਰਚ ਮਹੀਨੇ ਡਬਲ ਉੱਪਰਲੇ ਮੰਜ਼ਿਲੇ ਕਮਰਾ, ਰਸੋਈ, ਲੈਟਰਿਨ, ਬਾਥਰੂਮ ਲਿਆ ਸੀ। ਨੋਬਲਜੀਤ ਕੋਲ ਮੈਨੂੰ ਜਸਕਰਨ ਨੇ ਦਵਾਇਆ ਸੀ, ਜਿਮੀ ਨੇ, ਠੀਕ ਹੈ ਜੀ। ਮੈਂ ਉਹਦੇ ਹੱਥ ਕਿਰਾਇਆ ਭੇਜਿਆ, ਉਹਦੇ ਗੂਗਲ ਪੇ 'ਚ ਪੈਸੇ ਪਾਏ, ਉਹ ਮੈਨੂੰ ਸਟਾਂਪ, ਮਾਲਕ ਦੇ ਸਟਾਂਪ ਤੇ ਸਾਈਨ ਕਰਾ ਕੇ ਲਿਆ ਕੇ ਦੇ ਗਿਆ। ਮੇਰੇ ਫਾਦਰ ਦੀ ਡੈਥ ਹੋਈ 7 ਤਰੀਕ ਨੂੰ, ਠੀਕ ਹੈ ਜੀ। ਮੈਂ ਉਹਦੇ ਦਰਮਿਆਨ ਮੈਂ ਆਪਣੇ ਕਹਿੰਦੇ ਨੇ ਰਸਮ ਕਿਰਿਆ ਦੇ ਵਿੱਚ ਲੱਗੇ, ਮੇਰੇ ਪਰਿਵਾਰ ਗਿਆ ਸਾਰਾ ਉੱਥੇ। ਜਦ ਮੈਂ ਦੁਕਾਨ ਤੇ ਬੈਠਾ ਜੀ, ਮੈਂ ਆਪਣੇ ਕੈਮਰੇ ਲੱਗੇ ਆ, ਤੇ ਜਦੋਂ ਮੈਂ ਆਪਣੇ ਕੈਮਰੇ ਵੇਖੇ ਤੇ ਮੈਂ ਕੈਮਰੇ ਵੇਖੇ ਤੇ ਵੇਖਿਆ ਕਿ ਮੇਰੇ ਬਾਹਰਲੇ ਤਾਲੇ ਦੋ ਪੰਜ ਸੱਤ ਵਿਅਕਤੀ ਤਾਲੇ ਨੂੰ ਹਿਲਾ ਕੇ ਚੰਗੀ ਤਰ੍ਹਾਂ ਤੋੜਦੇ ਪਏ ਸੀ। ਮੈਂ ਆਪਣੀ ਦੁਕਾਨ ਤੋਂ ਭੱਜ ਕੇ ਆਇਆ ਤੇ ਵੇਖਿਆ ਕਿ ਕਟਰ ਨਾਲ ਅੰਦਰ ਬਾਹਰਲਾ ਤਾਲਾ ਤੋੜਤਾ ਆਇਆ ਇਹਨਾਂ ਨੇ। ਤਾਲਾ ਤੋੜ ਕੇ ਆ ਤਾਲਾ ਪਿਆ ਵਾ। ਮੈਂ ਆ ਕੇ ਆਪਣਾ ਨਵਾਂ ਤਾਲਾ ਲਾਇਆ, ਅੰਦਰ ਕੈਂਚੀ ਗੇਟ ਨੂੰ ਤਾਲਾ ਲੱਗਾ ਸੀ, ਉਹ ਕਟਰ ਨਾਲ ਵੱਢਦੇ ਪਏ ਸੀ। ਜਿਹੜਾ ਥਰਲੀ ਦੁਕਾਨ ਵਾਲੇ, ਉਹਨਾਂ ਦਾ ਰੈਡੀਮੇਡ ਦਾ ਕੰਮ ਆ ਆਪਣਾ ਬਾਲਾ ਜੀ ਕਲੈਕਸ਼ਨ ਵਾਲੇ, ਉਹ ਆਪਣੀ ਦੁਕਾਨ ਤੇ ਬੈਠੇ, ਉਹਦੀ ਮਦਰ ਆਪਣੀ ਮਾਸੀ ਕੋਲ, ਉਹਦੀ ਮੰਨਾ ਦੀ ਮਾਸੀ ਕੋਲ ਗਏ ਸੀ। ਜਦੋਂ ਉਹਨਾਂ ਨੂੰ ਫੋਨ ਕਰਕੇ ਸੱਦਿਆ, ਕੋਈ ਕਟਰ ਕੱਟਦੇ ਪਏ ਸੀ। ਉਹ ਜਦੋਂ ਉਹ ਆਏ ਤੇ ਫੜ ਕੇ ਭੱਜ ਕੇ ਆਪਣੇ ਕੋਠੀ 'ਚ ਵੜ ਗਏ। ਵੇਖੋ, ਅਸੀਂ ਇਹਨਾਂ ਨੂੰ ਕੋਠੀ ਦਾ ਸਟੇ ਲਿੱਤਾ, ਸਾਨੂੰ ਕਹਿੰਦੇ ਪਏ ਜੀ ਇਹ ਕੈਮਰਿਆਂ ਦਾ ਸਾਨੂੰ ਲਿੰਕ ਦਿਓ। ਸਾਡੀ ਧੀਆਂ ਭੈਣਾਂ ਆਈਆਂ, ਅਸੀਂ ਇਹਨਾਂ ਨੂੰ ਕੈਮਰੇ ਦਾ ਲਿੰਕ ਕਿੱਦਾਂ ਦੇ ਦਈਏ? ਸਾਡੀ ਮਾਂ ਨੇ ਵੀ ਲੰਘਣਾ, ਭੈਣ ਨੇ ਵੀ ਲੰਘਣਾ, ਧੀ ਨੇ ਵੀ ਲੰਘਣਾ, ਅਸੀਂ ਇਹਨਾਂ ਨੂੰ ਕੈਮਰੇ ਦਾ ਲਿੰਕ ਕਿਉਂ ਦਈਏ? ਇਹਦੀ ਚਿੜ ਚ ਆ ਕੇ ਕਹਿੰਦਾ ਕੋਠੀ ਖਾਲੀ ਕਰ ਦੇ। ਕੋਠੀ ਖਾਲੀ ਕਿਉਂ ਕਰੀਏ ਆਪਾਂ? ਜੋ ਅਸੀਂ ਇਹਨੂੰ ਇੱਥੇ ਰਹਿੰਦੇ ਘੱਟੋ ਘੱਟ ਨਹੀਂ ਤੇ ਆ, ਮੈਂ ਤੀਜੇ ਮਹੀਨੇ ਕੋਠੀ ਲਿੱਤੀ ਜੇ, ਅੱਜ ਕਹਿੰਦੇ ਅੱਠਵਾਂ ਮਹੀਨਾ, 5-6 ਮਹੀਨੇ ਹੋਈ ਗਏ ਸਰ।
ਕਿੰਨੀ ਦੇਰ ਤੋਂ ਇੱਥੇ?
ਕਿਰਾਇਆ ਮੈਂ ਟਾਈਮ ਸਿਰ ਦੇ ਰਿਹਾ, ਗੂਗਲ ਪੇ ਕੀਤਾ ਤੇ ਥੱਲੜੇ ਵਾਲਿਆਂ ਨੇ ਗੂਗਲ ਪੇ ਕਰ ਰਹੇ, ਉਹਨਾਂ 2 ਮਹੀਨੇ ਵਿਚਾਰਿਆਂ ਨੂੰ ਕੋਠੀ ਤੇ ਕਿਰਾਇਆ ਦਿੱਤਾ ਹੋਇਆ, ਉਹਨਾਂ ਨੂੰ ਕਹਿੰਦੇ ਕੋਠੀ ਖਾਲੀ ਕਰੋ। ਭਾਜੀ, ਉਹ ਕਹਿੰਦੇ ਨੇ ਆਪਣੇ ਝੌਂਪੜੀਆਂ 'ਚ ਰਹਿਣ ਨੇ, ਅਸੀਂ ਕੋਈ ਭਈਏ ਆ? ਇਹ ਕੋਈ ਗੁੰਡਾ ਰਾਜ ਵਿੱਚ ਜਿਹੜਾ ਅਸੀਂ ਚੁੱਕ ਕੇ ਢੰਗ ਪੇ ਚੁੱਕ ਕੇ ਚਲੋ ਬਾਹਰ। ਸਾਡਾ ਕੋਈ ਮਾਨਯੋਗ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ, ਠੀਕ ਹੈ ਜੀ, ਸਾਨੂੰ ਸਟੇ ਮਿਲਿਆ ਵਾ, ਥੱਲੇ ਵਾਲੀ ਪਾਰਟੀ ਨੂੰ ਸਟੇ ਮਿਲਿਆ ਵਾ, ਠੀਕ ਹੈ। ਸਾਡੇ ਨਾਲ ਧੱਕਾ ਹੁੰਦਿਆ, ਹੁਸ਼ਿਆਰਪੁਰੋਂ ਲਿਆ ਕੇ ਗੁੰਡੇ ਲਿਆ ਕੇ ਸਾਡੇ ਮਕਾਨ ਦੇ ਤਾਲੇ ਤੋੜੇ ਆ, ਸਾਡਾ ਗੇਟ ਤੋੜਿਆ, ਮੇਰਾ ਅੰਦਰ ਕੀਮਤੀ ਸਮਾਨ ਪਿਆ। ਜੇ ਮੇਰਾ ਸਮਾਨ ਚੋਰੀ ਹੋਇਆ, ਇਹਦੇ ਜ਼ਿੰਮੇਵਾਰ ਇਹ ਹੋਣਗੇ ਨੋਬਲਜੀਤ, ਜਿਹੜੇ ਨਾਲ ਇਹਦੇ ਬੰਦੇ ਆਏ ਆ। ਮੈਂ ਕੈਮਰੇ 'ਚ ਮੂਵੀ ਕੱਢ ਲਈ ਆ, ਮੈਂ ਨਾਲ ਪੇਸ਼ ਕਰਾਂਗਾ ਮਾਨਯੋਗ ਆਪਣੇ ਕਹਿੰਦੇ ਨੇ ਆਪਣੇ ਐਸਐਚਓ ਸਾਹਿਬ ਨੂੰ।
ਹੁਣ ਪੁਲਿਸ ਮੌਕੇ ਤੇ?
ਪੁਲਿਸ ਮੌਕੇ ਤੇ ਆਈ, ਪੁਲਿਸ ਨੇ ਵਿਸ਼ਵਾਸਨ ਦਵਾਇਆ ਕਿ ਜਿਹੜੀ ਬਣਦੀ ਕਾਰਵਾਈ ਕਰਾਂਗੇ, ਸਾਰੇ ਸਾਰੇ ਡਾਕੂਮੈਂਟ ਦੋਨੇ ਧਿਰਾਂ ਲੈ ਕੇ ਉੱਤੇ ਆਓ। ਇਹਨੇ ਕੋਈ ਡਾਕੂਮੈਂਟ ਨਹੀਂ ਹੈਗਾ, ਇਹਨੇ ਕੋਈ ਝੂਠੀ ਆਪਣੀ ਮਾਸੀ ਸੱਚੀ ਤਾਈ ਤਾਈ ਬਣਾਈ ਆ, ਕਹਿੰਦਾ ਜੀ ਮਕਾਨ ਮੇਰਾ, ਜਿਹਦੇ ਕੋਲ ਅੱਗੇ ਲੈ ਸਾਨੂੰ ਇਹਨੇ ਕਿ ਅਸੀਂ ਮੈਂ ਮਾਲਕ ਹਾਂ, ਜਿਹਦੇ ਕੋਲ ਮਕਾਨ ਨਹੀਂ, ਚਲੋ ਮਾਲਕ ਹੋਵੇ, ਲੱਖ ਹੋਵੇ, ਅਸੀਂ ਇਹਨੂੰ ਕਿਰਾਇਆ ਦਿੱਤਾ, ਪਰ ਇਹਦਾ ਇਖਤਿਆਰ ਥੋੜੀ ਸਾਡੀ ਧੀਆਂ ਭੈਣਾਂ ਨੂੰ ਲੰਘਣਾ ਤੋਂ। ਸਾਨੂੰ ਕਹਿੰਦਾ ਲਿੰਕ ਦਿਓ, ਅਸੀਂ ਕਿਉਂ ਲਿੰਕ ਦਈਏ ਕੈਮਰੇ ਦਾ ਜੀ? ਹਲੋ ਜੀ, ਗੌਰਵ ਕੁਮਾਰ ਦਾ, ਮਾਨਯੋਗ ਸ਼੍ਰੀ ਗੌਰਵ ਕੁਮਾਰ ਜੱਜ ਸਾਹਿਬ ਦੀ ਕੋਰਟ ਦਾ ਸਟੇ ਆ ਸਾਡੇ ਕੋਲ। ਕੇਸ ਕੀਤਾ ਹੈ ਸਾਰੇ ਇਹਨਾਂ ਦੇ। ਆਹ ਦੇਖੋ, ਇਹ ਹੁਸ਼ਿਆਰਪੁਰੋਂ ਆ ਕੇ ਗੁੰਡਾਗਰਦੀ ਕਰਦੇ ਪਏ ਤੇ ਭਈਏ ਥੋੜੀ ਵਸਦੇ ਪਏ ਨੇ। ਸਮਾਨ ਚੁੱਕ ਕੇ ਚਲੋ ਆਪਣੇ ਕਹਿੰਦੇ ਨੇ ਆਪਣੀ ਝੌਂਪੜੀ ਖਾਲੀ ਕਰਦੇ, ਝੌਂਪੜੀਆਂ ਤਾਂ ਖਾਲੀ ਹੋ ਜਾਂਦੀਆਂ ਨੇ। ਅਸੀਂ ਇਨਸਾਨ ਵਾਂ, ਅਸੀਂ ਵੀ ਕਹਿੰਦੇ ਨੇ ਆਪਣਾ ਰੁਤਬਾ ਰੱਖਦੇ ਸ਼ਹਿਰ ਦੇ ਵਿੱਚ।
ਵੀਰ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਰਣਵੀਰ ਸਿੰਘ।
ਹਾਂ ਸਰ, ਨੋਬਲਜੀਤ ਕੌਣ ਜੀ ਇਹਨਾਂ ਦਾ?
ਮੇਰੇ ਬ੍ਰਦਰ ਆ ਜੀ।
ਹਾਂਜੀ ਸਰ, ਕੀ ਮੈਟਰ ਆ ਜਿਹੜਾ?
ਮੈਟਰ ਇੱਥੇ ਸਾਡਾ ਮਕਾਨ ਹੈਗਾ ਜੀ ਗੋਕਲ ਐਵਨਿਊ ਵਿੱਚ ਤੇ 31 ਨੰਬਰ ਮਕਾਨ ਸਾਡਾ ਹੈਗਾ, ਤੇ ਅੱਜ ਤੋਂ 3 ਕੁ ਮਹੀਨੇ ਪਹਿਲਾਂ ਅਸੀਂ ਜਿਹੜਾ ਆ ਇਹਨੂੰ ਕਿਰਾਏ ਤੇ ਦਿੱਤਾ ਸੀਗਾ ਤੇ ਥੱਲੜਾ ਪੋਰਸ਼ਨ ਜਿਹੜਾ ਆ ਉਹ ਅਸੀਂ ਕਿਰਾਏ ਦੇ ਉੱਪਰ ਦਿੱਤਾ ਸੀਗਾ। ਤੇ ਅੱਜ ਜਦੋਂ ਅਸੀਂ ਆ ਕੇ ਦੇਖਿਆ ਤਾਂ ਇਹਨਾਂ ਨੇ ਸਾਰੇ ਜਿਹੜੇ ਲੋਕ ਆ ਉਹ ਆਪਣੇ ਬਦਲੇ ਹੋਏ ਸੀ, ਆਪਣੇ ਇੱਥੇ ਜਿੰਦੇ ਮਾਰ ਲਏ ਹੋਏ ਸੀਗੇ। ਤੇ ਕਿਉਂਕਿ ਦੇਖੋ, ਜੇ ਰੈਂਟ ਦੇ ਉੱਪਰ ਇਹਨਾਂ ਨੂੰ ਮਕਾਨ ਦਿੱਤਾ ਹੈਗਾ ਤੇ ਲੋਕ ਬਦਲਣ ਦਾ, ਜਿੰਦੇ ਲਾਉਣ ਦਾ ਇਹਨਾਂ ਦੇ ਕੋਲ ਕੋਈ ਰਾਈਟ ਨਹੀਂ ਹੈਗਾ।
ਸਰ, ਪਰ ਤੁਹਾਡੇ ਕੋਲ ਅਧਿਕਾਰ ਹੈਗਾ ਤਾਲੇ ਤੋੜਨ ਦਾ?
ਹਾਂਜੀ।
ਜਿਹੜਾ ਤੁਸੀਂ ਤਾਲੇ ਵਗੈਰਾ ਤੋੜੇ ਆ, ਉਹਦੇ ਕੋਲ ਅਧਿਕਾਰ ਹੈਗਾ?
ਦੇਖੋ, ਜੇ ਇਹਨਾਂ ਦੇ ਕੋਲ ਸੈਂਟਰ ਲੋਕ ਜਾਂ ਹੋਰ ਲੋਕ ਬਦਲਣ ਦਾ ਅਧਿਕਾਰ ਆ ਤੇ ਸਾਡੇ ਕੋਲ ਤੋੜਨ ਦਾ ਵੀ ਅਧਿਕਾਰ।
ਤੁਸੀਂ ਸਰ ਇਹ ਨਹੀਂ ਸਮਝਿਆ ਕਿ ਪਹਿਲੇ ਪੁਲਿਸ ਨੂੰ ਬੁਲਾਈਏ ਜਾਂ ਪੁਲਿਸ ਵਾਲੇ ਦੇ ਸਾਹਮਣੇ ਜੋ ਕੰਮ?
ਇਹ ਇਹਨਾਂ ਨੇ ਇਹ ਗੱਲ ਸਮਝੀ ਕਿ ਮਤਲਬ ਜੇ ਅਸੀਂ ਕਿਸੇ ਦੀ ਪ੍ਰਾਪਰਟੀ ਦੇ ਵਿੱਚ ਲੋਕ ਬਦਲ ਰਹੇ ਹਾਂ, ਅਸੀਂ ਦੇਖੋ ਇਹਨਾਂ ਨੂੰ ਰੈਂਟ ਤੇ ਦਿੱਤਾ, ਮਾਲਕੀ ਤਾਂ ਨਹੀਂ ਅਸੀਂ ਇਹਨਾਂ ਨੂੰ ਟ੍ਰਾਂਸਫਰ ਕੀਤੀ, ਤੇ ਇਹ ਲੋਕ ਨੂੰ ਮਤਲਬ ਬਦਲਣ ਵਾਲੇ ਕੌਣ ਹੁੰਦੇ ਆ? ਇਹ ਸਾਰਾ ਮੈਟਰ ਸੀਗਾ।
ਤੁਹਾਡੇ ਕੋਲ ਪ੍ਰੂਫ ਵਗੈਰਾ ਸਰ ਹੈਗੇ?
ਹਾਂਜੀ ਸਰ, ਸਾਰੇ ਹੈਗੇ।
ਸਰ, ਇੱਕ ਗੋਕਲ ਐਵਨਿਊ 'ਚ ਮਕਾਨ ਨੂੰ ਲੈ ਕੇ ਝਗੜਾ, ਕੀ ਹੈ ਸਰ ਸਾਰਾ ਮੈਟਰ?
ਇਹ ਰਵੀ ਕੁਮਾਰ ਆ, ਇੱਕ ਗੋਕਲ ਐਵਨਿਊ 4 ਨੰਬਰ ਗਲੀ 'ਚ ਕਿਰਾਏ ਤੇ ਰਹਿੰਦਾ ਆ ਤੇ ਉਹਨੇ ਆਪਾਂ ਨੂੰ ਇੱਕ ਕੰਪਲੇਂਟ ਦਿੱਤੀ ਆ ਵੀ ਕੋਈ ਨਿਹੰਗ ਬਾਣੇ ਵਿੱਚ ਹੈਗੇ ਆ ਬੰਦੇ ਤੇ ਉਹਨਾਂ ਆਣ ਕੇ ਤੇ ਉਹਦਾ ਤਾਲਾ ਤੋੜਤਾ ਤੇ ਕਬਜ਼ਾ ਕਰਨਾ ਚਾਹੁੰਦੇ ਆ। ਉੱਥੇ ਮੌਕੇ ਤੇ ਗਏ ਸੀ ਤੇ ਉੱਥੇ ਪਤਾ ਲੱਗਾ ਵੀ ਇਹ ਕਿਰਾਏਦਾਰ ਤੇ ਮਾਲਕ ਮਕਾਨ ਦਾ ਝਗੜਾ ਆ। ਹੁਣ ਜਿਹੜਾ ਕਿਰਾਏ ਦਰਖਾਸਤ ਦਿੱਤੀ ਆ ਜਿਹਨੇ, ਉਹਨੂੰ ਕਿਹਾ ਵੀ ਜੇ ਤੂੰ ਸਟੇ ਲਿਆ ਤੇ ਆਪਣਾ ਲਿਆ ਕੇ ਤੇ ਸਾਨੂੰ ਕਾਗਜ਼ ਪੱਤਰ ਵਿਖਾ ਜੋ ਵੀ ਤੇਰੇ ਕੋਲ ਮਾਲਕੀ ਆ। ਤੇ ਦੋਨਾਂ ਪਾਰਟੀਆਂ ਨੂੰ ਟਾਈਮ ਦਿੱਤਾ ਆ, ਜੋ ਵੀ ਉਹਨਾਂ ਦੇ ਕਾਗਜ਼ ਪੱਤਰ ਚੈੱਕ ਕਰਕੇ ਤੇ ਜੋ ਅੱਗੇ ਆ ਕਾਰਵਾਈ ਕੀਤੀ ਜਾਵੇ।